ਭਾਰਤ ਪਾਕਿਸਤਾਨ ਦੀ ਤਣਾਅ ਵਾਲੀ ਸਥਿਤੀ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਵੱਡੀ ਖਬਰ ਪਾਕਿਸਤਾਨ ਹਿੰਦੂਆਂ ਦੇ ਨਾਲ ਜੁੜੀ ਹੋਈ ਹੈ। ਤਾਂ ਪਾਕਿਸਤਾਨ ਹਿੰਦੂਆਂ ਨੂੰ ਜਿਹੜੇ ਵੀਜ਼ੇ ਦਿੱਤੇ ਹੋਏ ਸੀ, ਉਹ ਰੱਦ ਨਹੀਂ ਹੋਣਗੇ। ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਹੈ। ਇਸ ਸਾਰੇ ਮਾਮਲੇ ਦੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਤਾਂ ਪਾਕਿਸਤਾਨ ਹਿੰਦੂਆਂ ਨੂੰ ਜਿਹੜੇ ਵੀਜ਼ੇ ਦਿੱਤੇ ਗਏ ਸੀ, ਉਹ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ। ਤਾਂ ਇਹ ਵੱਡੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ, ਤਾਂ ਉਸੇ ਮਾਹੌਲ ਦੇ ਵਿੱਚ ਇੱਕ ਵੱਡੀ ਖਬਰ ਹੈ ਜਿਹੜੀ ਉਹ ਪਾਕਿਸਤਾਨ ਹਿੰਦੂਆਂ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪਾਕਿਸਤਾਨ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਹੋਵੇਗਾ। ਇਸ ਗੱਲ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਪੰਜ ਵੱਡੇ ਫੈਸਲੇ ਨੇ ਜਿਹੜੇ ਉਹ ਭਾਰਤ ਸਰਕਾਰ ਦੇ ਵੱਲੋਂ ਲਏ ਗਏ ਸੀ। ਭਾਰਤ ਸਰਕਾਰ ਨੇ ਅੜਤਾਲੀ ਘੰਟੇ ਦਾ ਸਮਾਂ ਜਿਹੜਾ ਉਹ ਪਾਕਿਸਤਾਨ ਨਾਗਰਿਕਾਂ ਨੂੰ ਦਿੱਤਾ ਸੀ ਕਿ ਜਿਹੜੇ ਪਾਕਿਸਤਾਨ ਨਾਗਰਿਕ ਭਾਰਤ ਦੇ ਅੰਦਰ ਆਏ ਹੋਏ ਨੇ, ਤਾਂ ਉਹ ਜਲਦ ਤੋਂ ਜਲਦ ਭਾਰਤ ਛੱਡ ਕੇ ਵਾਪਸ ਪਾਕਿਸਤਾਨ ਮੁੜ ਜਾਣ, ਜਿਸ ਦੀਆਂ ਕੁਝ ਤਸਵੀਰਾਂ ਅਟਾਰੀ ਵਾਘਾ ਬਾਰਡਰ ਦੇ ਉੱਪਰ ਦੇਖਣ ਨੂੰ ਮਿਲੀਆਂ ਸੀ, ਜਿੱਥੇ ਜਿਹੜੇ ਪਾਕਿਸਤਾਨੀ ਨਾਗਰਿਕ ਇੱਧਰ ਭਾਰਤ ਆਏ ਹੋਏ ਸੀ ਤਾਂ ਉਸ ਬਾਰਡਰ ਦੇ ਰਾਹੀਂ ਵਾਪਸ ਉਹ ਪਾਕਿਸਤਾਨ ਦੇ ਵਿੱਚ ਮੁੜਦੇ ਹੋਏ ਦਿਖਾਈ ਦਿੱਤੇ ਸੀ। ਤਾਂ ਹੁਣ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੇ ਪਾਕਿਸਤਾਨ ਹਿੰਦੂਆਂ ਨੂੰ ਵੀਜ਼ੇ ਜਾਰੀ ਕੀਤੇ ਹੋਏ ਸੀ, ਉਹ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ। ਤਾਂ ਇਸ ਗੱਲ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਤਾਂ ਪਾਕਿਸਤਾਨ ਹਿੰਦੂਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਾਕਿਸਤਾਨ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਹੋਵੇਗਾ। ਤਾਂ ਇਸ ਗੱਲ ਦੀ ਜਾਣਕਾਰੀ ਬਕਾਇਦਾ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਤਣਾਅਪੂਰਨ ਬਣਿਆ ਸੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ, ਜਿੱਥੇ ਭਾਰਤ ਨੇ ਪੰਜ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਸੀ, ਜਿਸ ਵਿੱਚ ਇੱਕ ਫੈਸਲਾ ਇਹ ਸੀ ਕਿ ਜਿੰਨੇ ਵੀ ਪਾਕਿਸਤਾਨੀ ਲੋਕਾਂ ਦੇ ਵੀਜ਼ੇ ਲੱਗੇ ਹੋਏ ਸੀ, ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਨਾਲ ਹੀ ਅੜਤਾਲੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਹੜੇ ਪਾਕਿਸਤਾਨੀ ਨਾਗਰਿਕ ਇੱਧਰ ਭਾਰਤ ਆਏ ਹੋਏ ਨੇ ਤਾਂ ਜਲਦ ਤੋਂ ਜਲਦ ਉਹ ਭਾਰਤ ਛੱਡ ਕੇ ਵਾਪਸ ਪਾਕਿਸਤਾਨ ਚਲੇ ਜਾਣ, ਜਿੱਥੇ ਕੁਝ ਨਾਗਰਿਕ ਨੇ ਜਿਹੜੇ ਉਹ ਅਟਾਰੀ ਵਾਘਾ ਸਰਹੱਦ ਜ਼ਰੀਏ ਪਾਕਿਸਤਾਨ ਵਾਪਸ ਹੋਏ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤਾਂ ਹੁਣ ਹੁਣ ਵੱਡੀ ਖਬਰ ਆ ਜਿਹੜੀ ਉਹ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੇ ਪਾਕਿਸਤਾਨ ਹਿੰਦੂਆਂ ਨੂੰ ਵੀਜ਼ੇ ਜਾਰੀ ਕੀਤੇ ਹੋਏ ਸੀ, ਉਹ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ। ਭਾਰਤ ਪਾਕਿਸਤਾਨ ਦੀ ਤਣਾਅ ਵਾਲੀ ਸਥਿਤੀ ਦੇ ਵਿੱਚ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਇਹ ਵੱਡੀ ਖਬਰ ਪਾਕਿਸਤਾਨ ਹਿੰਦੂਆਂ ਦੇ ਨਾਲ ਜੁੜੀ ਹੋਈ ਹੈ। ਤਾਂ ਪਾਕਿਸਤਾਨ ਹਿੰਦੂਆਂ ਨੂੰ ਜਿਹੜੇ ਵੀਜ਼ੇ ਦਿੱਤੇ ਹੋਏ ਸੀ, ਉਹ ਰੱਦ ਨਹੀਂ ਹੋਣਗੇ। ਵਿਦੇਸ਼ ਮੰਤਰਾਲੇ ਦੇ ਵੱਲੋਂ ਇਹ ਫੈਸਲਾ ਜਿਹੜਾ ਉਹ ਸੁਣਾਇਆ ਗਿਆ ਹੈ। ਇਸ ਸਾਰੇ ਮਾਮਲੇ ਦੀ ਜਾਣਕਾਰੀ ਹੈ ਜਿਹੜੀ ਉਹ ਦਿੱਤੀ ਗਈ ਹੈ। ਤਾਂ ਪਾਕਿਸਤਾਨ ਹਿੰਦੂਆਂ ਨੂੰ ਜਿਹੜੇ ਵੀਜ਼ੇ ਦਿੱਤੇ ਗਏ ਸੀ, ਉਹ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ। ਤਾਂ ਇਹ ਵੱਡੀ ਖਬਰ ਹੈ ਜਿਹੜੀ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹੁਣ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਮਾਹੌਲ ਤਣਾਅਪੂਰਨ ਬਣਿਆ ਹੋਇਆ, ਤਾਂ ਉਸੇ ਮਾਹੌਲ ਦੇ ਵਿੱਚ ਇੱਕ ਵੱਡੀ ਖਬਰ ਹੈ ਜਿਹੜੀ ਉਹ ਪਾਕਿਸਤਾਨ ਹਿੰਦੂਆਂ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਪਾਕਿਸਤਾਨ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਹੋਵੇਗਾ। ਇਸ ਗੱਲ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਹਾਲਾਂਕਿ ਜਦੋਂ ਪਹਿਲਗਾਮ ਦੇ ਵਿੱਚ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਪੰਜ ਵੱਡੇ ਫੈਸਲੇ ਨੇ ਜਿਹੜੇ ਉਹ ਭਾਰਤ ਸਰਕਾਰ ਦੇ ਵੱਲੋਂ ਲਏ ਗਏ ਸੀ। ਭਾਰਤ ਸਰਕਾਰ ਨੇ ਅੜਤਾਲੀ ਘੰਟੇ ਦਾ ਸਮਾਂ ਜਿਹੜਾ ਉਹ ਪਾਕਿਸਤਾਨ ਨਾਗਰਿਕਾਂ ਨੂੰ ਦਿੱਤਾ ਸੀ ਕਿ ਜਿਹੜੇ ਪਾਕਿਸਤਾਨ ਨਾਗਰਿਕ ਭਾਰਤ ਦੇ ਅੰਦਰ ਆਏ ਹੋਏ ਨੇ ਤਾਂ ਉਹ ਜਲਦ ਤੋਂ ਜਲਦ ਭਾਰਤ ਛੱਡ ਕੇ ਵਾਪਸ ਪਾਕਿਸਤਾਨ ਮੁੜ ਜਾਣ, ਜਿਸ ਦੀਆਂ ਕੁਝ ਤਸਵੀਰਾਂ ਅਟਾਰੀ ਵਾਘਾ ਬਾਰਡਰ ਦੇ ਉੱਪਰ ਦੇਖਣ ਨੂੰ ਮਿਲੀਆਂ ਸੀ, ਜਿੱਥੇ ਜਿਹੜੇ ਪਾਕਿਸਤਾਨੀ ਨਾਗਰਿਕ ਇੱਧਰ ਭਾਰਤ ਆਏ ਹੋਏ ਸੀ ਤਾਂ ਉਸ ਬਾਰਡਰ ਦੇ ਰਾਹੀਂ ਵਾਪਸ ਉਹ ਪਾਕਿਸਤਾਨ ਦੇ ਵਿੱਚ ਮੁੜਦੇ ਹੋਏ ਦਿਖਾਈ ਦਿੱਤੇ ਸੀ। ਤਾਂ ਹੁਣ ਵੱਡੀ ਖਬਰ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੇ ਪਾਕਿਸਤਾਨ ਹਿੰਦੂਆਂ ਨੂੰ ਵੀਜ਼ੇ ਜਾਰੀ ਕੀਤੇ ਹੋਏ ਸੀ, ਉਹ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ। ਤਾਂ ਇਸ ਗੱਲ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਤਾਂ ਪਾਕਿਸਤਾਨ ਹਿੰਦੂਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਪਾਕਿਸਤਾਨ ਹਿੰਦੂਆਂ ਨੂੰ ਜਾਰੀ ਕੀਤੇ ਵੀਜ਼ੇ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਹੋਵੇਗਾ। ਤਾਂ ਇਸ ਗੱਲ ਦੀ ਜਾਣਕਾਰੀ ਬਕਾਇਦਾ ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਦਿੱਤੀ ਗਈ ਹੈ। ਤਾਂ ਬੀਤੇ ਦਿਨਾਂ ਦੇ ਵਿੱਚ ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਉਸ ਤੋਂ ਬਾਅਦ ਕਾਫੀ ਜ਼ਿਆਦਾ ਮਾਹੌਲ ਤਣਾਅਪੂਰਨ ਬਣਿਆ ਸੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ, ਜਿੱਥੇ ਭਾਰਤ ਨੇ ਪੰਜ ਵੱਡੇ ਫੈਸਲੇ ਨੇ ਜਿਹੜੇ ਉਹ ਲਏ ਸੀ, ਜਿਸ ਵਿੱਚ ਇੱਕ ਫੈਸਲਾ ਇਹ ਸੀ ਕਿ ਜਿੰਨੇ ਵੀ ਪਾਕਿਸਤਾਨੀ ਲੋਕਾਂ ਦੇ ਵੀਜ਼ੇ ਲੱਗੇ ਹੋਏ ਸੀ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਨਾਲ ਹੀ ਅੜਤਾਲੀ ਘੰਟਿਆਂ ਦਾ ਸਮਾਂ ਦਿੱਤਾ ਗਿਆ ਸੀ ਕਿ ਜਿਹੜੇ ਪਾਕਿਸਤਾਨੀ ਨਾਗਰਿਕ ਇੱਧਰ ਭਾਰਤ ਆਏ ਹੋਏ ਨੇ ਤਾਂ ਜਲਦ ਤੋਂ ਜਲਦ ਉਹ ਭਾਰਤ ਛੱਡ ਕੇ ਵਾਪਸ ਪਾਕਿਸਤਾਨ ਚਲੇ ਜਾਣ, ਜਿੱਥੇ ਕੁਝ ਨਾਗਰਿਕ ਨੇ ਜਿਹੜੇ ਉਹ ਅਟਾਰੀ ਵਾਘਾ ਸਰਹੱਦ ਜ਼ਰੀਏ ਪਾਕਿਸਤਾਨ ਵਾਪਸ ਹੋਏ ਸੀ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਸੀ। ਤਾਂ ਹੁਣ ਹੁਣ ਵੱਡੀ ਖਬਰ ਆ ਜਿਹੜੀ ਉਹ ਇਹ ਸਾਹਮਣੇ ਆ ਰਹੀ ਹੈ ਕਿ ਜਿਹੜੇ ਪਾਕਿਸਤਾਨ ਹਿੰਦੂਆਂ ਨੂੰ ਵੀਜ਼ੇ ਜਾਰੀ ਕੀਤੇ ਹੋਏ ਸੀ ਉਹ ਰੱਦ ਨਹੀਂ ਹੋਣਗੇ। ਲੌਂਗ ਟਰਮ ਵੀਜ਼ਾ ਜਿਹੜਾ ਉਹ ਪਾਕਿਸਤਾਨ ਹਿੰਦੂਆਂ ਲਈ ਜਾਰੀ ਰਹੇਗਾ।